ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਭਾਣੇ ਦੇ ਵਿੱਚ। ਭਾਣਾ ਪਿੰਡ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਪਿੰਡ ਆ, ਚਹਿਲ ਪਿੰਡ ਦਾ ਚਮੇਲੀ ਪਿੰਡ ਨੇੜੇ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਇੱਕ ਆਮ ਕਿਸਾਨ ਦੇ ਘਰੋਂ ਵੀਡੀਓ ਫਿਲਮਾ ਰਿਹਾ। ਵੀਡੀਓ ਦੇ ਵਿੱਚ ਇੱਕ ਮੈਂਹ ਦਿਖਾਉਣੀ ਆ ਮਿੱਤਰੋ, ਬੜੀ ਉੱਚੀ ਲੰਮੀ, ਬੜੀ ਵੱਡੀ ਕੱਦ ਕਾਠ ਵਾਲੀ ਮੈਂਹ, ਚੰਗੇ ਦੁੱਧ ਦੀ ਮਾਲਕਣ ਮਿੱਤਰੋ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਡਿਟੇਲ ਆ, ਸਾਰੀ ਜਾਣਕਾਰੀ ਲੈ ਕੇ ਦਊਂਗਾ ਬਾਈ ਤੋਂ। ਮੈਂ ਪਹਿਲਾਂ ਦੱਸ ਦੇਵਾਂ ਵੀ ਤੁਹਾਨੂੰ ਬਾਈ ਹੋਣਾਂ ਦੇ ਘਰੇ ਆਉਣਾ ਪੈਣਾ ਵਾ ਮਿੱਤਰੋ, ਬਾਹਰ ਖੇਤਾਂ ਦੇ ਵਿੱਚ। ਪਿੰਡ ਤੋਂ ਜੇ ਦੂਰੀ ਦੀ ਤੈਅ ਕਰੀਏ ਨਾ ਮਿੱਤਰੋ, ਡੇਢ ਦੋ ਕਿਲੋਮੀਟਰ ਦੀ ਵਾਟ ਤੁਹਾਨੂੰ ਤੈਅ ਕਰਨੀ ਪੈਣੀ ਹੈ। ਪਈਆਂ ਆਉਣੀਆਂ, ਪਈ ਆਉਂਦੀ ਹੈ ਕੱਚੀ ਸਿੱਧੀ ਬਾਈ ਹੁਣਾਂ ਦੇ ਘਰੇ। ਉਹ ਅੱਗੋਂ ਨੰਬਰ ਲਾ ਦੂੰਗਾ, ਬਾਈ ਹੁਣੀ ਤੁਹਾਨੂੰ ਪਈ ਦੱਸ ਦੇਣਗੇ ਜਾਂ ਅੱਗੋਂ ਕੈਚ ਕਰ ਲੈਣਗੇ, ਤੁਸੀਂ ਬਾਈ ਹੁਣਾਂ ਨਾਲ ਮਿਲ ਕੇ ਆ ਜਾਓ। ਆ ਜਾਓ, ਮੈਂ ਹਾਥੀ ਵਰਗੀ ਦਿਖਾਉਣ ਲੱਗਾ, ਭਾਅ ਬਿਲਕੁਲ ਜਾਇਜ਼ ਕਰਵਾਉਣ ਲੱਗਾ। ਆ ਜਾਓ, ਕਰਦੇ ਹਾਂ ਗੱਲਬਾਤ ਭਾਈ ਦੇ ਨਾਲ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬੜੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਸਿਹਤਾਂ ਤੇ ਪਰਿਵਾਰ? ਉੱਚੀ ਬੋਲਦੀ ਮਾੜਾ ਜਿਹਾ ਪਿਊਸ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਠੀਕ ਹੈ ਜੀ।
ਸਿਹਤਾਂ ਤੇ ਪਰਿਵਾਰ?
ਵਧੀਆ ਜੀ, ਵਧੀਆ।
ਚਲੋ ਸ਼ੁਕਰ ਆ। ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ ਆਪਣਾ?
ਹਾਂ, ਦੱਸ ਜੀ।
ਦੱਸਿਓ ਨਾਮ ਬਾਈ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ। ਬਾਪੂ ਦਾ ਨਾਮ ਕੀ ਹੈ ਬਾਈ?
ਇਕਬਾਲ ਸਿੰਘ ਜੀ।
ਇਕਬਾਲ ਸਿੰਘ।
ਹਾਂਜੀ।
ਗੁਰਪ੍ਰੀਤ ਬਾਈ, ਜਿਹੜੀ ਮੈਂਹ ਵੇਚਣੀ ਆਪਾਂ, ਕਿੰਨਵਾਂ ਸੂਆ ਬਾਈ ਇਹ?
ਇਹ ਦੂਜੇ ਸੂਏ ਜੀ, ਦੂਜੇ ਸੂਏ ਜੀ।
ਹਾਂਜੀ, ਦੂਜੇ ਸੂਏ।
ਹਾਂਜੀ।
ਕਿੰਨੇ ਦਿਨ ਲੈਂਦੀ ਹੈ ਵੀਰੇ ਹਜੇ?
ਇਹ ਲੈ ਜੂਗੀ ਦਸ ਬਾਰਾਂ ਦਿਨ ਜੀ।
ਦਸ ਬਾਰਾਂ ਦਿਨ ਲੈ ਜੂਗੀ ਹਜੇ। ਕਿੰਨਾ ਦੁੱਧ ਦਿੱਤਾ ਹੋਇਆ ਇਹਨੇ ਵੀਰੇ?
ਇਹ ਹੈਗੀ ਆ ਪੰਦਰਾਂ ਸੋਲਾਂ ਲੀਟਰ ਜੀ।
ਠੀਕ ਹੈ ਬਾਈ, ਠੀਕ ਹੈ। ਦਿਨ ਹਜੇ ਦਸ ਪਏ ਆ ਹੈ।
ਹਾਂ, ਦਸ ਬਾਰਾਂ ਲੈ ਜੂਗੀ।
ਠੀਕ ਹੈ ਬਾਈ। ਰੇਟ ਵੀਰੇ ਕੀ ਰਹੂਗਾ ਇਹਦਾ ਬਾਈ?
ਇਹਦਾ ਇੱਕ ਤੀਹ ਜੀ।
ਇੱਕ ਲੱਖ ਤੀਹ ਹਜ਼ਾਰ ਰੁਪਇਆ।
ਹਾਂਜੀ ਹਾਂਜੀ।
ਲਾਡ ਪਿਆਰ ਹੋ ਜੂ ਮੌਕੇ ਤੇ ਬਾਈ?
ਹਾਂਜੀ, ਹੋ ਜੂਗਾ, ਹੋ ਜੂਗਾ ਜੀ।
ਠੀਕ ਹੈ ਬਾਈ, ਠੀਕ ਹੈ ਵੀਰੇ। ਲੈ ਮਿੱਤਰੋ, ਤੇ ਤੋਰ ਦੀ ਵੀਰੇ ਮਾੜੀ ਜੀ ਖੋਲ ਕੇ ਇਹਨੂੰ ਭਰਾ। ਲੈ ਮਿੱਤਰੋ, ਤੀਜਾ ਸੂਆ ਇਹਨੇ ਸੂਣਾ ਵਾ, ਕਿੱਲਾ ਦਾ ਦਿੱਤਾ ਇਹਨੇ ਪਟਾ, ਪਰ ਆਪਾਂ ਮੈਂ ਤੁਹਾਨੂੰ ਦੇਣੀ ਆ।
ਹਾਂਜੀ।
ਫਿਰ ਵੀ ਦਿਖਾ ਵੇਖ ਸਕਦੇ ਆ ਮਿੱਤਰੋ ਤੁਸੀਂ, ਪਲੀ ਸੰਭੀ ਉੱਚੀ ਲੰਮੀ ਕੱਦ ਕਾਠ ਵਾਲੀ ਮੈਂਹ ਆ। ਛੋਟੀ ਮੰਨ ਕੇ ਨਾ ਆਇਆ ਜੇ ਹੁਣ ਮਿੱਤਰੋ, ਛੋਟੇ ਹਾਥੀ ਵਾਲੀ ਨਹੀਂ ਗੀ, ਬਾਡੀ ਬਲੈਰੋ ਗੱਡੀ ਦੇ ਵਿੱਚ ਜਾਣ ਵਾਲੀ, ਪੂਰੀ ਨਿੱਗਰ, ਪੂਰੀ ਵਜਨ ਵਾਲੀ। ਮੈਨੂੰ ਜਿਹੜੇ ਕਹਿਣ ਤੋਂ ਭਾਵ ਜਿਹੜੇ ਭਰਾ ਮੰਡੀ ਦੇ ਮਾਲ ਜਾਂਦੇ ਉਹਨਾਂ ਦੇ ਕੰਮ ਦੀ ਆ। ਦੇਖ ਲਓ ਬਈ ਆ ਕੇ ਕਰਾਂ ਦੇ ਮਿੱਤਰੋ। ਹਾਂ, ਬੰਨਦੇ ਬਈ ਇੱਥੇ ਆ ਕਿੱਲੇ ਦੀ ਬੰਨ। ਸੋਹਣੀ ਸੁਨੱਖੀ ਜਿੰਨੀ ਹੈਗੀ ਵਿਚਾਰੀ ਬਾਈ, ਮਾੜੀ ਨੀ ਗੀ, ਘਰੇ ਆਏ ਨੂੰ ਪਸੰਦ ਆਉਣ ਵਾਲੀ ਚੀਜ਼ ਆ। ਮੂੰਹ ਮੱਥੇ ਥਣ ਲੇਵਾ ਚੰਗਾ ਲੱਗਾ ਹੋਇਆ, ਪੱਧਰੀ ਪੁੱਧਰੀ ਲੇਵੇ ਦੀ ਬਹੁਤ ਆ। ਲੈ ਵੀ ਦੀਪ, ਲੇਵਾ ਚਾਰੇ ਪਾਸੇ ਤੋਂ ਸਿੰਗਾਂ ਤੋਂ ਵਿਖਾ ਦਈਏ, ਸਿੰਗ ਵੇਖ ਲਓ ਬਈ ਇਹਦੇ ਇੱਕ ਵਾਰੀ ਮਿੱਤਰੋ। ਥੋੜਾ ਜਿਹਾ ਸਿੰਗ ਖੁੱਲਾ ਜ਼ਰੂਰ ਆ, ਦੇਸੀ ਆ ਸਿੰਗ ਥੋੜਾ ਜਿਹਾ, ਬਾਕੀ ਮੈਂਹ ਦੀ ਜਾਤ ਬਹੁਤ ਆ, ਵੱਡੀ ਬਹੁਤ ਆ ਮੈਂਹ, ਭਲੀ ਬਹੁਤ ਆ ਮੈਂਹ ਮਿੱਤਰੋ। ਹੂੰ ਆ ਲਓ ਬਾਈ, ਮੂੰਹ ਮੱਥੇ ਲੱਗਦੀ ਜਾਨ ਵਾਲੀ ਮੈਂਹ ਆ, ਐਨ ਲੇਵੇ ਭਾਂਡੇ ਵਾਲੀ।
ਲੈ ਮਿੱਤਰੋ, ਥੋੜਾ ਜਿਹਾ ਵਿਚਾਰੀ ਡਰਦੀ ਐ, ਇਸ ਕਰਕੇ ਆਪਣੇ ਤੋਂ ਘਾਬਰਦੀ ਆ। ਲੈ ਮਿੱਤਰੋ, ਉਵੇਂ ਡਰ ਨਹੀਂ ਹੈਗਾ ਵੀ ਤੁਹਾਨੂੰ ਮਾਰਨ ਮੂਰਨ ਵਾਲਾ, ਉਹ ਡਰ ਨਹੀਂਗਾ, ਵੀ ਆਪ ਡਰਦੀ ਆ ਆਪਣੇ ਤੋਂ। ਤੇ ਲੇਵੇ ਵਾਲੀ ਵੱਡੀ ਵੱਡੀ ਉੱਚੀ ਲੰਮੀ ਵੀ ਸ਼ੇਪ ਦੇ ਵਿੱਚ ਕੰਗਰੋੜ ਕਰਮਾਂ ਵਾਲੀ ਦੀ, ਪੋੜਾ ਪਾੜਾ ਬਹੁਤ ਚੰਗਾ ਲੱਗਾ ਹੋਇਆ, ਉੱਚੇ ਲੰਮੇ ਕੱਦ ਕਾਠ ਵਾਲੀ ਮੈਂ ਸਿਰਫ ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਲਿਓ ਬਈ, ਮਾਨਤਾਨ ਮੌਕੇ ਤੇ ਹੋ ਜਾਊਗਾ। ਖੜੀ ਕਿੱਥੇ ਆ? ਭਾਣੇ ਪਿੰਡ ਦੇ ਵਿੱਚ, ਤੇ ਭਾਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਨੰਬਰ ਵੀਰੇ ਆਪਣਾ ਕਿੰਨਾ ਆ ਗਿਆ ਬਾਈ?
ਅਠਾਨਵੇਂ ਅੱਠ ਸੌ ਛਿਆਸੀ ਅਠਵੰਜਾ ਪੰਜ ਇਕਵੰਜਾ।
ਅਠਾਨਵੇਂ ਅੱਠ ਸੌ ਛਿਆਸੀ ਅਠਵੰਜਾ ਪੰਜ ਇਕਵੰਜਾ।
ਹਾਂਜੀ, ਅਠਵੰਜਾ ਪੰਜ ਇਕਵੰਜਾ। ਇਕਵੰਜਾ।
ਇੱਕ ਵਾਰੀ ਹੋਰ ਬੋਲ ਦੀ ਵੀਰੇ।
ਅਠਾਨਵੇਂ ਅੱਠ ਸੌ ਛਿਆਸੀ
ਅਠਾਨਵੇਂ ਅੱਠ ਸੌ ਛਿਆਸੀ ਅਠਵੰਜਾ ਪੰਜ ਇਕਵੰਜਾ।
ਅਠਵੰਜਾ ਪੰਜ ਇਕਵੰਜਾ।
ਲੈ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ, ਨੰਬਰ ਸਕਰੀਨ ਤੇ ਆ। ਪੂਰੀ ਵੱਡੀ ਮੈਂ ਆ।